ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman Boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਜਿਹੜਾ ਆਪਾਂ ਸੂਟ ਆ, ਦੇਖੋ ਇਹ ਪਸ਼ਮੀਨੇ ਦਾ ਪਲੇਨ ਸੂਟ ਹੈ, ਆਲ ਓਵਰ 5 ਮੀਟਰ। ਇਹਨੂੰ ਅੱਜ ਆਪਾਂ ਲੱਗੇ ਹਾਂ ਵਰਕ ਕਰਨ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਆਪਣੇ ਦਿਖਾਏ ਹੋਏ ਵਰਕ ਤੁਹਾਨੂੰ ਤੇ ਸੂਟ ਜਿਹੜੇ ਆਪਾਂ ਫੈਬਰਿਕ ਤੁਹਾਡੇ ਲਈ ਲੈ ਕੇ ਆਉਂਦੇ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜਾ ਇਹ ਵਾਲਾ ਸੂਟ ਆ, ਦੇਖੋ ਇਹ ਗਾਜਰੀ ਸ਼ੇਡ ਦਾ ਸੂਟ ਆ ਤੇ ਆਪਾਂ ਕੱਲ੍ਹ ਹੀ ਪਰਸੋਂ ਇਹਨਾਂ ਦੀ ਵੀਡੀਓ ਲਗਾਤਾਰ ਦੋ ਵੀਡੀਓ ਪਾਈਆਂ ਸੀ। ਤੇ ਲਓ ਜੀ, ਇਹ ਸੂਟ ਆ ਜਿਹੜੇ ਆਪਣੇ ਨਾਲ ਦੀ ਨਾਲ ਆਪਾਂ ਨੂੰ ਕੁਛ ਆਪਣੇ ਨਾਲ ਦੀ ਨਾਲ ਪਲੇਨ ਹੀ ਦੇਖੋ ਸੇਲ ਹੋ ਗਈ ਸੀ ਤੇ ਕੁਛ ਜਿਹੜੇ ਆਪਾਂ ਨੂੰ ਇਸ ਤਰ੍ਹਾਂ ਵਰਕ ਕਰਕੇ ਆਰਡਰ ਆਏ ਨੇ। ਤੇ ਲਓ ਜੀ, ਅੱਜ ਆਪਾਂ ਇਹ ਦੇ ਜਿਹੜਾ ਗਾਜਰੀ ਸ਼ੇਡ ਦਾ ਸੂਟ ਆ ਤੇ ਇਹ 'ਤੇ ਆਪਾਂ ਲੱਗੇ ਹਾਂ ਵਰਕ ਕਰਨ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦੇ ਉੱਤੇ ਲਗਾਵਾਂਗੇ ਨਿਸ਼ਾਨੀਆਂ ਤੇ ਫਿਰ ਆਪਾਂ ਜਿਹੜੇ ਇਹਦੇ ਵਿੱਚ ਥ੍ਰੈਡ ਯੂਜ਼ ਕਰਾਂਗੇ ਉਹ ਦੇਖਾਂਗੇ ਵੀ ਇਹਦੇ ਵਿੱਚ ਆਪਾਂ ਕਿਹੜੇ ਕਿਹੜੇ, ਕਿਉਂਕਿ ਇਹਨਾਂ ਨੇ ਜਿਹੜੇ ਮਲਟੀ ਜਿਹੇ ਕਲਰ ਕਹੇ ਨੇ ਵੀ ਲਾਈਟ ਜਿਹੇ ਕਲਰ ਵਿੱਚ ਪਾਉਣੇ ਨੇ ਤੇ ਲਾਈਟ ਜਿਹੇ ਕਲਰ ਪਾ ਕੇ ਬਹੁਤ ਹੀ ਸੋਹਣਾ ਆਪਾਂ ਅੱਜ ਜਿਹੜਾ ਇਹਨੂੰ ਚਾਕ ਵਰਕ ਦਾ ਡਿਜ਼ਾਈਨ ਦੇਣ ਲੱਗੇ ਆ। ਤੇ ਨਾਲ ਹੀ ਇੱਧਰ ਆਪਣਾ ਚੱਲੂਗਾ ਮਸ਼ੀਨ ਦਾ ਕੰਮ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾਲ ਨਾਲ ਸਿਲਾਈ ਦਾ ਕੰਮ ਵੀ ਆਪਣਾ ਨਾਲ ਹੀ ਹੋਈ ਜਾਂਦਾ। ਤੇ ਚਲੋ ਜੀ, ਸੂਟ ਨੂੰ ਵਰਕ ਤੇ ਲਾ ਕੇ ਫਿਰ ਆਪਾਂ ਜਿਹੜੇ ਸੂਟ ਕੱਟੇ ਪਏ ਨੇ ਉਹਨਾਂ ਦੀ ਕਰਾਂਗੇ ਸਟਿਚਿੰਗ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜਾ ਸੂਟ ਆ ਆਪਾਂ ਤੇ ਉਹਦੇ ਨਿਸ਼ਾਨੀਆਂ ਲਗਾ ਲਾਂਗੇ ਤੇ ਇੱਧਰ ਨਾਲ ਦੀ ਨਾਲ ਆਪਣਾ ਮਸ਼ੀਨ ਨੂੰ ਚਲਾ ਕੇ ਜਿਹੜਾ ਡਿਜ਼ਾਈਨ ਆਪਾਂ ਇਹਦੇ ਵਿੱਚ ਸੂਟ ਤੇ ਦੇਣ ਲੱਗੇ ਆ ਤੇ ਉਹਨੂੰ ਸਿਲੈਕਟ ਕਰ ਲਾਂਗੇ, ਕਿਉਂਕਿ ਬਹੁਤ ਹੀ ਹਲਕੀ ਜਿਹੀ ਵੇਲ ਦਾ ਡਿਜ਼ਾਈਨ ਹੈ ਤੇ ਕਿਉਂਕਿ ਹਲਕਾ ਜਿਹਾ ਇਹਨੂੰ ਆਪਾਂ ਦੇਖੋ ਟੱਚ ਦੇ ਕੇ ਤਿਆਰ ਕਰਨਾ ਤੇ ਤੁਹਾਨੂੰ ਵੀ ਉਮੀਦ ਕਰਦੇ ਹਾਂ ਜ਼ਰੂਰ ਪਸੰਦ ਆਊਗਾ। ਤੇ ਚਲੋ ਜੀ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਡਿਜ਼ਾਈਨ ਅੱਜ ਆਪਾਂ ਇਹਦੇ ਵਿੱਚ ਸਿਲੈਕਟ ਕਰਕੇ ਪਾਉਣ ਲੱਗੇ ਹਾਂ। ਤੇ ਲਓ ਜੀ, ਇਹ ਰਿਹਾ ਡਿਜ਼ਾਈਨ ਜਿਹੜਾ ਆਪਾਂ ਇਹਦੇ ਵਿੱਚ ਚਾਕ ਵਰਕ ਦਾ ਡਿਜ਼ਾਈਨ ਪਾਉਣ ਲੱਗੇ ਹਾਂ। ਤੇ ਲਓ ਜੀ, ਨਾਲ ਹੀ ਤੁਹਾਨੂੰ ਜਿਹੜਾ ਮੈਜਰਮੈਂਟ ਹੁੰਦਾ ਚਾਕ ਵਰਕ ਦਾ ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਨਿਸ਼ਾਨੀਆਂ ਆਪਣੀਆਂ ਇੱਥੇ ਲੱਗ ਚੁੱਕੀਆਂ ਨੇ ਤੇ ਇੱਧਰ ਆਪਾਂ ਘੇਰਾ ਨਾਪ ਕੇ ਦੇਖੋ 21 ਇੰਚ ਦੇ ਘੇਰੇ ਦਾ ਜਿਹੜਾ ਸੂਟ ਆਪਾਂ ਤਿਆਰ ਕਰਨਾ ਤੇ ਜਿਹੜੇ ਚਾਕ ਨੇ ਆਪਾਂ ਇੱਥੇ 23 ਇੰਚ ਚਾਕ ਦੀ ਲੰਬਾਈ ਲਈ ਹੈ ਦੇਖੋ, ਕਿਉਂਕਿ ਹੁਣ ਜਿਵੇਂ ਕਿ ਵੱਡੇ ਚਾਕਾਂ ਦਾ ਰਿਵਾਜ ਹੈ। ਤੇ ਲਓ ਜੀ, ਇਹ ਹੈਗਾ ਜਿਹੜਾ ਚਾਕ ਵਰਕ ਦੇ ਕਿਸ ਤਰ੍ਹਾਂ ਦੇਖੋ ਨਿਸ਼ਾਨੀਆਂ ਲੱਗਦੀਆਂ ਨੇ ਤੇ ਸਾਈਡਾਂ ਤੇ ਜਿਹੜਾ ਆਪਾਂ 2.5-2.5 ਇੰਚ ਛੱਡ ਕੇ ਇਹਦੇ ਤੇ ਨਾਪ ਲਿਆ ਸੂਟ ਦਾ ਤੇ 3 ਇੰਚ ਜਿਹੜਾ ਆਪਾਂ ਨੀਚੇ ਕੱਪੜਾ ਛੱਡਿਆ, ਜਿਹੜੀ ਆਪਾਂ ਤਰਪਾਈ ਦੇ ਵਿੱਚ ਆਪਣਾ ਕੱਪੜਾ ਆ ਜਾਂਦਾ। ਤੇ ਚਲੋ ਜੀ, ਹੁਣ ਇਹਨੂੰ ਫਰੇਮ ਲਗਾ ਕੇ ਆਪਾਂ ਜਿਹੜਾ ਸੈੱਟ ਕਰਕੇ ਤੇ ਫਿਰ ਉਸ ਤੋਂ ਬਾਅਦ ਆ ਜਿਹੜਾ ਇਹਨੂੰ ਮਸ਼ੀਨ ਵਿੱਚ ਲਗਾ ਕੇ ਤੇ ਵਰਕ ਆ ਜਿਹੜਾ ਕਰਦੇ ਆ ਸ਼ੁਰੂ।
ਤੇ ਤੁਸੀਂ ਵੀ ਇਸ ਤਰ੍ਹਾਂ ਪਲੇਨ ਸੂਟਾਂ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਾ ਕੇ ਸੂਟ ਨੂੰ ਆ ਜਿਹੜਾ ਬਹੁਤ ਸੋਹਣਾ ਤਿਆਰ ਕਰਵਾ ਸਕਦੇ ਹੋ, ਕਿਉਂਕਿ ਜਿਵੇਂ ਕਿ ਹੁਣ ਸੋਬਰ ਦੀਆਂ ਚੀਜ਼ਾਂ ਪਾਉਣਾ ਹਰ ਕੋਈ ਪਸੰਦ ਕਰਦਾ। ਤੇ ਲਓ ਜੀ, ਇਸ ਜਿਹੜੇ ਮਸ਼ੀਨ ਤੇ ਵਰਕ ਬਹੁਤ ਸੋਹਣੇ ਵੇਖੋ ਵਰਕ ਆਉਂਦੇ ਨੇ। ਤੇ ਜਿੱਥੇ ਆਪਾਂ ਇੱਥੇ ਹੈਵੀ ਤੋਂ ਹੈਵੀ ਵਰਕ ਬਣਾ ਸਕਦੇ ਹਾਂ ਤੇ ਹਲਕੇ ਤੋਂ ਹਲਕੇ। ਤੇ ਲਓ ਜੀ, ਇਹ ਜਿਹੜਾ ਫਰੇਮ ਆਪਣਾ ਇੱਥੇ ਸੈੱਟ ਹੋ ਗਿਆ। ਤੇ ਚਾਕ ਵਰਕ ਦੇ ਜਿਹੜੀ ਇਹ ਨਿਸ਼ਾਨੀ ਹੁੰਦੀ ਹੈ, ਦੇਖੋ ਆਪਾਂ ਦੋਨੇ ਪਾਸੇ ਇਹਦੇ ਜਿਹੜੇ ਇਸ ਤਰ੍ਹਾਂ ਨਿਸ਼ਾਨ ਦਿੱਤੇ ਹੁੰਦੇ ਨੇ ਫਰੇਮ ਦੇ, ਤੇ ਉਸ ਨਿਸ਼ਾਨ ਦੇ ਹਿਸਾਬ ਨਾਲ ਆਪਾਂ ਆਪਣਾ ਜਿਹੜੀ ਇਹ ਨਿਸ਼ਾਨੀ ਲਗਾਈ ਹੁੰਦੀ ਹੈ, ਇਹਨੂੰ ਸੈੱਟ ਕਰਨਾ ਹੁੰਦਾ। ਤੇ ਫਿਰ ਜਿਹੜਾ ਆਪਣਾ ਵਰਕ ਹੈ ਦੇਖੋ ਬਿਲਕੁਲ ਇੱਕੋ ਜਿਹਾ ਤਿਆਰ ਹੋਊਗਾ। ਇਹ ਚੀਜ਼ਾਂ ਦੇਖੋ ਇੱਥੇ ਆਪਾਂ ਨੂੰ ਬਹੁਤ ਗੌਰ ਨਾਲ ਜਿਹੜਾ ਫਰੇਮ ਆਪਾਂ ਇੱਥੇ ਸੈੱਟ ਕਰਨਾ ਹੁੰਦਾ। ਤੇ ਲਓ ਜੀ, ਮਸ਼ੀਨ ਇੱਥੇ ਆਪਾਂ ਸਟਾਰਟ ਕਰ ਲਈਏ ਤੇ ਹੁਣ ਆਪਾਂ ਜਿਹੜਾ ਵਰਕ ਹੈ ਕਰਨਾ ਕਰਦੇ ਹਾਂ ਸ਼ੁਰੂ। ਤੇ ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ ਵੀ ਵਰਕ ਹੈ ਜਿਹੜਾ ਆਪਾਂ ਕਿਹੜੇ ਕਿਹੜੇ ਥ੍ਰੈਡ ਪਾ ਕੇ ਇਹਦੇ ਵਿੱਚ ਤੇ ਇਹਨੂੰ ਕਿਸ ਤਰ੍ਹਾਂ ਦਾ ਵਰਕ ਨਾਲ ਆਪਾਂ ਇਹ ਸੂਟ ਤਿਆਰ ਕਰਾਂਗੇ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਡਿਜ਼ਾਈਨ ਹੈ ਇਹਨੂੰ ਪਹਿਲਾਂ ਇੱਧਰਲੀ ਸਾਈਡ ਕਰਾਂਗੇ, ਕਿਉਂਕਿ ਜਿਹੜਾ ਫਰੇਮ ਆਪਾਂ ਇਸ ਤਰ੍ਹਾਂ ਦੇਖੋ ਲਗਾਇਆ ਤੇ ਜਿਹੜਾ ਡਿਜ਼ਾਈਨ ਆ ਉਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਸੈੱਟ ਕਰਾਂਗੇ। ਤੇ ਜਿਹੜਾ ਹੁਣ ਡਿਜ਼ਾਈਨ ਆਪਣਾ ਇੱਥੋਂ ਸ਼ੁਰੂ ਹੋਣਾ ਇਹਨੇ। ਤੇ ਲਓ ਜੀ, ਓਕੇ ਕਰਕੇ ਇਹਨੂੰ ਆਪਾਂ ਡਿਜ਼ਾਈਨ ਨੂੰ ਕਰਦੇ ਹਾਂ ਸ਼ੁਰੂ। ਤੇ ਨਾਲ ਹੀ ਜਿਹੜਾ ਆਪਾਂ ਥ੍ਰੈਡ ਹੈ ਇੱਥੇ ਆਪਾਂ ਇਹਦੇ ਵਿੱਚ ਦੇਖੋ ਚਾਰ ਤਰ੍ਹਾਂ ਦੇ ਕਲਰ ਪੈਣਗੇ ਤੇ ਚਾਰ ਆ ਜਿਹੜੇ ਆਪਾਂ ਦੇਖੋ ਲਾਈਟ ਸ਼ੇਡ ਵਾਲੇ ਇਹ ਸਿਲੈਕਟ ਕੀਤੇ ਨੇ, ਕਿਉਂਕਿ ਮੇਨ ਸੂਟ ਤੇ ਜਿਹੜੇ ਆਪਾਂ ਕਲਰ ਪਾਉਣੇ ਹੁੰਦੇ ਆ, ਕਲਰ ਨਾਲ ਹੀ ਜਿਹੜਾ ਸੂਟ ਦੀ ਗ੍ਰੇਸ ਬਣਦੀ ਹੈ। ਇੱਥੇ ਆਪਾਂ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਦਿਮਾਗ ਲਾ ਕੇ ਦੇਖੋ ਫੇਰ ਜਿਹੜੇ ਇਹ ਕਲਰ ਚੂਜ਼ ਕਰਨੇ ਪੈਂਦੇ ਆ, ਕਿਉਂਕਿ ਇੱਕ ਵੀ ਅੱਧਾ ਕਲਰ ਜੇ ਆਪਾਂ ਇਹਦੇ ਉੱਤੇ ਗਲਤ ਪਾਤਾ ਤਾਂ ਦੇਖੋ ਜਿਹੜਾ ਡਿਜ਼ਾਈਨ ਆ ਬਿਲਕੁਲ ਸੋਹਣਾ ਵੀ ਨਹੀਂ ਲੱਗਣਾ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹ ਹਰੀ ਪੱਤੀ ਹੈ ਦੇਖੋ ਇਹ ਵਾਲੀ ਇਸ ਗ੍ਰੀਨ ਸ਼ੇਡ ਨਾਲ ਆਪਾਂ ਕਰਾਂਗੇ ਤਿਆਰ। ਤੇ ਚਲੋ ਜੀ, ਫਿਰ ਦਿਖਾ ਕੇ ਤੁਹਾਨੂੰ ਵਰਕ ਵੀ ਆਪਾਂ ਕਿਸ ਤਰ੍ਹਾਂ ਦਾ ਵਰਕ ਹੈ ਜਿਹੜਾ ਅੱਜ ਬਣਾਉਣ ਲੱਗੇ ਹਾਂ। ਤੇ ਲਓ ਜੀ, ਇਹਨਾਂ ਸੂਟਾਂ ਵਿੱਚ ਜਿਹੜੇ ਕਲਰ ਨੇ ਆਪਣੇ ਕੋਲੇ ਬਹੁਤ ਜ਼ਿਆਦਾ ਆ ਚੁੱਕੇ ਨੇ, ਕਿਉਂਕਿ ਇਹਨਾਂ ਦੇ ਹਰ ਇੱਕ ਕਲਰ 'ਚ ਇੰਨੇ ਇੰਨੇ ਕਲਰ ਨੇ ਕਿ ਆਪਾਂ ਮਲਟੀ ਤੋਂ ਲੈ ਕੇ ਦੇਖੋ ਡਾਰਕ ਤੱਕ ਜਿੰਨੇ ਮਰਜ਼ੀ ਸ਼ੇਡ ਆਪਾਂ ਇਹਦੇ ਲੈ ਸਕਦੇ ਹਾਂ। ਜਿੱਥੇ ਇਸ ਦੇਖੋ ਇਹ ਆਪਾਂ ਇਹਨੂੰ ਆਪਾਂ ਅਨੀਅਨ ਸ਼ੇਡ ਜੀ ਕਲਰ ਕਹਿ ਦਿੰਦੇ ਹਾਂ, ਤੇ ਇਹਦੇ ਵਿੱਚ ਹੀ ਤਿੰਨ ਚਾਰ ਸ਼ੇਡ ਦੇ ਰੰਗ ਆਏ ਨੇ, ਕੋਈ ਡਾਰਕ ਹੈ, ਕੋਈ ਉਦੋਂ ਲਾਈਟ ਹੈ, ਕੋਈ ਉਦੋਂ ਲਾਈਟ ਹੈ। ਤੇ ਲਓ ਜੀ, ਸਾਰੇ ਲਾਏ ਜਿਹੜੇ ਕਲਰ ਨੇ ਬਹੁਤ ਹੀ ਪਿਆਰੇ ਜਿਹੇ ਨੇ। ਤੇ ਤੁਸੀਂ ਆਪਣਾ ਕੋਈ ਵੀ ਸੂਟ ਆਪਣੇ ਤੋਂ ਲੈ ਕੇ ਵੀ ਵਰਕ ਕਰਵਾ ਸਕਦੇ ਹੋ ਤੇ ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ, ਤੁਹਾਡੀ ਇੱਛਾ ਜੀ। ਤੇ ਚਲੋ ਜੀ, ਵਰਕ ਇੱਥੇ ਆਪਣਾ ਸਟਾਰਟ ਹੋ ਚੁੱਕਿਆ। ਤੇ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਆਪਾਂ ਗ੍ਰੀਨ ਕਲਰ ਦੇਖੋ ਲਾਈਟ ਜਿਹਾ ਇੱਥੇ ਆਪਾਂ ਗ੍ਰੀਨ ਕਲਰ ਜਿਹੜਾ ਵਰਤਿਆ, ਤੇ ਉਹ ਦੇਖੋ ਇਸ ਸ਼ੇਡ ਤੇ ਬਹੁਤ ਹੀ ਜ਼ਿਆਦਾ ਸੋਹਣਾ ਉੱਠ ਰਿਹਾ। ਤੇ ਲਓ ਜੀ, ਚਾਕ ਵਰਕ ਆਪਾਂ ਸ਼ਾਮ ਤੱਕ ਸੂਟ ਲੱਗਦਾ, ਕਿਉਂਕਿ ਮਸ਼ੀਨ ਹੈ ਜਿਹੜੀ ਆਪਾਂ ਇੱਥੇ 9 9:30 ਦੇਖੋ ਆਪਣੀ ਚੱਲ ਪਈ ਹੈ, ਤੇ ਸ਼ਾਮ ਤੱਕ ਜਿਹੜਾ ਆਪਾਂ ਚਾਕ ਵਰਕ ਇਹਦਾ ਕਰਾਂਗੇ, ਕੋਸ਼ਿਸ਼ ਵੀ ਕੰਪਲੀਟ ਕਰ ਦਈਏ ਤੇ ਸਾਰਾ ਡਿਜ਼ਾਈਨ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਨਹੀਂ ਪੂਰੇ ਸੂਟ ਦੀ ਵੀਡੀਓ ਤਾਂ ਜਿਹੜੀ ਫਿਰ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ, ਕਿਉਂਕਿ ਆਪਾਂ ਜਦੋਂ ਇਹਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਇਹਦੀ ਵੀਡੀਓ ਜ਼ਰੂਰ ਬਣਾਉਣੇ ਹੁੰਦੇ ਹਾਂ, ਤਾਂ ਜੋ ਤੁਹਾਨੂੰ ਸਾਰੇ ਜਿਹੜਾ ਆਪਾਂ ਡਿਜ਼ਾਈਨ ਬਣਾਉਣੇ ਆ ਤੇ ਉਹਦਾ ਤੁਹਾਨੂੰ ਆਈਡੀਆ। ਤੇ ਲਓ ਜੀ, ਜਿਹੜਾ ਆਪਣਾ ਦੇਖੋ ਹਾਫ ਜਿਹਾ ਡਿਜ਼ਾਈਨ ਆ ਇੱਥੇ ਇਸ ਤਰ੍ਹਾਂ ਬਣ ਚੁੱਕਿਆ, ਤੇ ਦੇਖਣ 'ਚ ਡਿਜ਼ਾਈਨ ਆ ਜਿਹੜਾ ਬਹੁਤ ਪਿਆਰਾ ਲੱਗ ਰਿਹਾ। ਤੇ ਬਾਕੀ ਦੇਖੋ ਜਦੋਂ ਡਿਜ਼ਾਈਨ ਆਪਣਾ ਪੂਰਾ ਬਣਦਾ ਤੇ ਫਿਰ ਦੇਖਦੇ ਹਾਂ ਵੀ ਡਿਜ਼ਾਈਨ ਆ ਜਿਹੜਾ ਇਹ ਕਿਸ ਤਰ੍ਹਾਂ ਬਣ ਕੇ ਲੱਗੂਗਾ। ਤੇ ਲਓ ਜੀ, ਇੱਥੇ ਆਪਣਾ ਗੁਲਾਬੀ ਕਲਰ ਜਿਹੜਾ ਆਪਾਂ ਪਿੰਕ ਸ਼ੇਡ ਕਲਰ ਇਹ 'ਚ ਵੇਖੋ ਲਾਈਟ ਜਿਹਾ ਪਾਇਆ, ਉਹਦੀ ਪੱਤੀ ਹੈ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ। ਤੇ ਬਸ ਡਿਜ਼ਾਈਨ ਦਾ, ਕਿਉਂਕਿ ਜਿਵੇਂ ਜਿਵੇਂ ਡਿਜ਼ਾਈਨ ਪੂਰਾ ਬਣਨ ਲੱਗਦਾ ਤੇ ਆਪਾਂ ਨੂੰ ਜਿਹੜਾ ਉਹਦਾ ਆਈਡੀਆ ਜਿਹਾ ਹੋਣ ਲੱਗ ਜਾਂਦਾ ਵੀ ਆਪਣੇ ਡਿਜ਼ਾਈਨ ਆ ਜਿਹੜੇ ਆਪਾਂ ਕਲਰ ਇਹਦੇ ਉੱਤੇ ਚੂਜ਼ ਕੀਤੇ ਨੇ ਉਹ ਕਿੰਨੇ ਕੁ ਜ਼ਿਆਦਾ ਵਧੀਆ ਲੱਗ ਰਹੇ ਨੇ। ਤੇ ਲਓ ਜੀ, ਪਿੰਕ ਪੱਤੀ ਤੋਂ ਬਾਅਦ ਕਿਉਂਕਿ ਇਹਦੇ ਵਿੱਚ ਚਾਰ ਸ਼ੇਡ ਹੀ ਪੈਣੇ ਨੇ, ਤੇ ਆਪਣੀ ਜਿਹੜੀ ਦੇਖੋ ਇੱਥੇ ਲਾਈਟ ਜੀ ਕਰੀਮ ਸ਼ੇਡ ਦੀ ਆਪਾਂ ਰੀਲ ਇੱਥੇ ਚੜ੍ਹਾਤੀ ਹੈ। ਤੇ ਲਓ ਜੀ, ਇਹਦਾ ਹੁਣ ਜਿਹੜਾ ਇਹਦਾ ਵਿਚਾਲੇ ਦੇਖੋ ਇਸ ਤਰ੍ਹਾਂ ਦੀ ਡੰਡੀ ਭਰਨੀ ਹੈ, ਉਹ ਆਪਾਂ ਇਸ ਤਰ੍ਹਾਂ ਦੀ ਕਰੀਮ ਰੀਲ ਦੇ ਨਾਲ ਭਰਾਂਗੇ। ਤੇ ਲਓ ਜੀ, ਜਿਹੜੇ ਆਪਣੇ ਡਿਜ਼ਾਈਨ ਨੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਇੱਥੇ ਆਪਣੇ ਸੂਟ ਤੇ ਉੱਠ ਕੇ ਆਏ ਨੇ, ਤੇ ਬਾਕੀ ਡਿਜ਼ਾਈਨ ਵੀ ਬਹੁਤ ਪਿਆਰਾ ਜਿਹਾ।
ਤੇ ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਜਿਹੜਾ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਫਿਰ ਆਪਾਂ ਤੁਹਾਨੂੰ ਜਿਹੜਾ ਪੂਰਾ ਸੂਟ ਜਦੋਂ ਆਪਣਾ ਬਣ ਕੇ ਤਿਆਰ ਹੋ ਜਾਊਗਾ, ਉਹਦੀ ਵੀ ਇੱਕ ਤੁਹਾਡੇ ਲਈ ਸਪੈਸ਼ਲ ਜਿਹੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਲਓ ਜੀ, ਡਿਜ਼ਾਈਨ ਆ ਜਿਹੜਾ ਆਪਣਾ ਕੁਝ ਹੱਦ ਤੱਕ ਬਣ ਚੁੱਕਿਆ ਤੇ ਜਿਹੜਾ ਅੱਗੇ ਦਾ ਡਿਜ਼ਾਈਨ ਆ ਫਿਰ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਕੀਤਾ ਹੋਇਆ ਵਰਕ ਬਹੁਤ ਵਧੀਆ ਲੱਗਿਆ ਹੋਊਗਾ। ਤੇ ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਵਰਕ ਲੈ ਕੇ ਤੇ ਜਾਂ ਕੋਈ ਫੈਬਰਿਕ ਲੈ ਕੇ।